ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੰਜਾਬੀ ਵਿਆਕਰਣ ਦਾ ਟੌਪਿਕ ਸ਼ੁਰੂ ਕੀਤਾ ਹੋਇਆ। ਠੀਕ ਹੈ ਬੇਟਾ, ਤਾਂ ਪਹਿਲਾਂ ਆਪਾਂ ਸ਼ਬਦ ਬਾਰੇ ਗੱਲ ਕੀਤੀ, ਫਿਰ ਬੇਟਾ ਨਾਮ ਦੇ ਬਾਰੇ ਗੱਲ ਕੀਤੀ, ਹੁਣ ਆਪਾਂ ਬੇਟਾ ਪੜਨਾਮ ਦੇ ਬਾਰੇ ਗੱਲ ਕਰਨ ਲੱਗੇ ਹਾਂ। ਠੀਕ ਹੈ, ਤਾਂ ਇਹ ਬੇਟਾ ਸ਼ਬਦ ਸ਼੍ਰੇਣੀਆਂ ਹੈਗੀਆਂ, ਨਾਮ, ਪੜਨਾਮ, ਵਿਸ਼ੇਸ਼ਣ। ਠੀਕ ਹੈ, ਤਾਂ ਇਹ ਕਹਿੰਦਾ ਪੜਨਾਮ ਦੇ ਬਾਰੇ, ਕਹਿੰਦਾ ਪੜਨਾਮ ਇੱਕ ਅਜਿਹੀ ਸ਼ਬਦ ਸ਼੍ਰੇਣੀ ਹੈ ਜੋ ਭਾਸ਼ਾ ਦੀ ਵਾਕ ਬਣਤਰ ਵਿੱਚ ਨਾਮ ਸ਼ਬਦਾਂ ਦੀ ਥਾਂ ਉੱਤੇ ਵਰਤੀ ਜਾਂਦੀ ਹੈ। ਠੀਕ ਹੈ, ਨਾਮ ਸ਼ਬਦ ਦੀ ਜਗ੍ਹਾ ਦੇ ਉੱਤੇ ਬੇਟਾ ਆਪਾਂ ਨਾਮ ਬਾਰੇ ਗੱਲ ਕਰ ਚੁੱਕੇ ਹੋਏ ਹਾਂ, ਕਿਸੇ ਵਸਤੂ, ਵਿਅਕਤੀ, ਸਥਾਨ ਦੇ ਨਾਂ ਦੇ ਜਿਹੜੇ ਉਹਨਾਂ ਦੀ ਜਗ੍ਹਾ ਤੇ ਜਿਹੜੇ ਵਰਤੇ ਜਾਂਦੇ ਆ ਸ਼ਬਦ, ਵਰਤੇ ਸ਼ਬਦਾਂ ਦੇ ਥਾਂ ਦੇ ਉੱਤੇ ਵਰਤੇ ਜਾਂਦੇ ਆ। ਨਾਮ ਸ਼ਬਦਾਂ ਦੀ ਵਾਰ-ਵਾਰ ਵਰਤੋਂ ਨਾਲ ਭਾਸ਼ਾ ਰੋਚਕ ਨਹੀਂ ਰਹਿੰਦੀ, ਇਸ ਕਰਕੇ ਨਾਮ ਸ਼ਬਦਾਂ ਦੀ ਥਾਂ ਤੇ ਕੁਝ ਹੋਰ ਸ਼ਬਦ ਵਰਤੇ ਜਾਂਦੇ ਹਨ ਜਿਨ੍ਹਾਂ ਨੂੰ ਪੜਨਾਮ ਕਹਿੰਦੇ ਹਨ। ਠੀਕ ਆ, ਨਾਮ ਦੀ ਜਗ੍ਹਾ ਤੇ ਨਾਮ ਨਹੀਂ ਲਿਆ ਜਾਂਦਾ, ਪਰ ਉਹਦੀ ਜਗ੍ਹਾ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਉਹਨਾਂ ਨੂੰ ਪੜਨਾਮ ਕਹਿੰਦੇ ਆ। ਠੀਕ ਹੈ, ਪੜਨਾਮ ਦੀ ਪਰਿਭਾਸ਼ਾ ਜਿਹੜੀ ਹੈਗੀ ਆ ਉਹ ਹੈਗੀ ਆ, ਨਾਮ ਸ਼ਬਦਾਂ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਮ ਕਿਹਾ ਜਾਂਦਾ। ਜਿਵੇਂ ਮੈਂ, ਹੁਣ ਜੇ ਮੇਰਾ ਨਾਂ ਗੁਰਪ੍ਰੀਤ ਆ ਤਾਂ ਬੇਟਾ ਮੈਂ ਗੁਰਪ੍ਰੀਤ ਦੀ ਜਗ੍ਹਾ ਤੇ ਮੈਂ ਸ਼ਬਦ ਵਰਤਦਾ ਪਿਆ, ਇਹ ਪੜਨਾਮ ਆ। ਤੁਸੀਂ, ਤੁਹਾਡਾ ਨਾਂ ਕੁਛ ਵੀ ਹੈ, ਜੇ ਅਸੀਂ ਸ਼ਬਦ ਤੁਸੀਂ ਵਰਤਦੇ ਪਏ ਤਾਂ ਇਹ ਪੜਨਾਮ ਹੋ ਗਿਆ। ਠੀਕ ਆ, ਉਹ, ਅਸੀਂ, ਤੂੰ, ਮੇਰਾ, ਤੁਹਾਡਾ, ਸਾਡਾ, ਉਸ ਦਾ, ਕੋਈ, ਕੁਝ, ਜਿਹੜਾ, ਕੌਣ, ਇਹ, ਉਹ, ਆਪ, ਆਪਣਾ, ਕੀ ਆਦਿ। ਤਾਂ ਨਾਮ ਸ਼ਬਦਾਂ ਦੀ ਜਗ੍ਹਾ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਉਹਨਾਂ ਨੂੰ ਕੀ ਕਹਿੰਦੇ ਆ? ਪੜਨਾਮ। ਅਰਥ ਦੇ ਪੱਖ ਤੋਂ ਪੜਨਾਮ ਛੇ ਤਰ੍ਹਾਂ ਦੇ ਹੁੰਦੇ ਹਨ। ਠੀਕ ਹੈ, ਪਹਿਲਾ ਆ ਗਿਆ ਬੇਟਾ ਪੁਰਖਵਾਚਕ ਪੜਨਾਮ। ਆਪਸ ਵਿੱਚ ਗੱਲ ਕਰਦੇ ਸਮੇਂ ਪੁਰਖ ਵਿਅਕਤੀ ਦਾ ਨਾਂ ਲੈਣ ਦੀ ਥਾਂ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਉਹਨੂੰ ਪੁਰਖਵਾਚਕ ਪੜਨਾਮ ਕਹਿੰਦੇ, ਜਿਵੇਂ ਮੈਂ, ਤੂੰ, ਉਹ ਆਦਿ। ਠੀਕ ਹੈ, ਕਿਸੇ ਵਿਅਕਤੀ ਦੇ ਨਾਮ ਦੀ ਜਗ੍ਹਾ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਆ ਉਹਨੂੰ ਪੁਰਖ ਪੁਰਖਵਾਚਕ ਪੜਨਾਮ ਕਹਿੰਦੇ। ਇਹ ਬੇਟਾ ਅੱਗੇ ਕਹਿੰਦਾ ਤਿੰਨ ਤਰ੍ਹਾਂ ਦੇ ਹੁੰਦੇ ਆ। ਉੱਤਮ ਪੁਰਖ, ਗੱਲ ਕਰਨ ਵਾਲੇ ਨੂੰ ਉੱਤਮ ਪੁਰਖ ਕਿਹਾ ਜਾਂਦਾ, ਜਿਵੇਂ ਮੈਂ, ਅਸੀਂ, ਮੈਨੂੰ, ਸਾਨੂੰ, ਸਾਡੇ, ਮੈਥੋਂ ਆਦਿ, ਇਹ ਉੱਤਮ ਪੁਰਖ ਹੈ। ਠੀਕ ਹੈ, ਅੱਗੇ ਦੂਜਾ ਪੁਰਖ ਮੱਧਮ ਪੁਰਖ, ਜਿਸ ਨਾਲ ਗੱਲ ਕੀਤੀ ਜਾਂਦੀ ਹੈ ਉਸ ਨੂੰ ਦੂਜਾ ਪੁਰਖ ਮੱਧਮ ਪੁਰਖ ਕਹਿੰਦੇ, ਜਿਵੇਂ ਤੂੰ, ਤੁਸੀਂ, ਤੁਹਾਨੂੰ, ਤੁਹਾਡਾ, ਤੇਰਾ, ਤੇਥੋਂ ਆਦਿ। ਠੀਕ ਹੈ, ਤੇ ਤੀਜੇ ਨੰਬਰ ਤੇ ਆ ਗਿਆ ਤੀਜਾ ਪੁਰਖ, ਜਿਸ ਪੁਰਖ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਤੀਜਾ ਪੁਰਖ, ਜਿਵੇਂ ਉਹ, ਉਸ ਦਾ, ਉਸ ਦੀ, ਉਹਨਾਂ, ਇਹਨਾਂ, ਇਹਦਾ, ਇਹਦੀ ਆਦਿ। ਠੀਕ ਹੈ, ਤੁਹਾਨੂੰ ਬੇਟਾ ਇੰਨੀ ਡਿਟੇਲ ਦੇ ਵਿੱਚ ਨਹੀਂ ਪੁੱਛਦਾ, ਤੁਸੀਂ ਬਸ ਇਹ ਚੇਤੇ ਰੱਖਣਾ ਵੀ ਕਿਸੇ ਵਸਤੂ, ਵਿਅਕਤੀ, ਸਥਾਨ ਦੇ ਨਾਮ ਦੀ ਜਗ੍ਹਾ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਉਹਨਾਂ ਨੂੰ ਪੜਨਾਮ ਕਹਿੰਦੇ ਆ। ਠੀਕ ਹੈ, ਅੱਗੇ ਦੋ ਨੰਬਰ ਤੇ ਮੁੱਖ ਆ ਗਿਆ ਨਿੱਜਵਾਚਕ ਪੜਨਾਮ। ਉਹ ਪੜਨਾਮ ਜੋ ਨਾਮ ਦੇ ਨਾਲ ਆ ਕੇ ਉਸੇ ਨਾਮ ਦੀ ਨਿੱਜਤਾ, ਆਪਣੇਪਣ ਨੂੰ ਪ੍ਰਗਟਾਵੇ, ਉਸ ਨੂੰ ਨਿੱਜਵਾਚਕ ਪੜਨਾਮ ਕਹਿੰਦੇ, ਜਿਵੇਂ ਆਪ, ਆਪਣੇ ਆਪ, ਆਪਸ, ਆਪੋ ਆਪ, ਆਪੇ, ਖੁਦ ਆਦਿ। ਅੱਗੇ ਆ ਗਿਆ ਬੇਟਾ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਦੂਰ ਜਾਂ ਨੇੜੇ ਦਿਸਦੀ ਕਿਸੇ ਚੀਜ਼ ਵੱਲ ਇਸ਼ਾਰਾ ਕਰਕੇ ਉਹਨਾਂ ਦੇ ਨਾਂ ਦੀ ਥਾਂ ਤੇ ਵਰਤੇ ਜਾਣ, ਉਹ ਨਿਸ਼ਚੈਵਾਚਕ ਪੜਨਾਂਵ ਹੁੰਦੇ। ਇਹਨਾਂ ਦੀ ਵਰਤੋਂ ਕਰਨ ਵਾਲਾ ਵਿਅਕਤੀ ਦੱਸੀ ਜਾਣ ਵਾਲੀ ਚੀਜ਼ ਬਾਰੇ ਨਿਸ਼ਚਿਤ ਹੁੰਦਾ, ਜਿਵੇਂ ਇਹ, ਉਹ, ਇਸ, ਉਹ, ਉਸ ਆਦਿ। ਠੀਕ ਹੈ, ਉਹਨੂੰ ਪੱਕਾ ਹੁੰਦਾ ਇਹਦੇ ਬਾਰੇ। ਇਹ ਸਾਡਾ ਘਰ ਹੈ, ਠੀਕ ਹੈ। ਉਹ ਮਨਜੀਤ ਦਾ ਸਕੂਟਰ ਹੈ, ਠੀਕ ਹੈ। ਤਾਂ ਇੱਥੇ ਨਿਸ਼ਚਿਤ ਹੈਗੇ ਆ ਆਪਾਂ ਉਸ ਬਾਰੇ ਵੀ ਇਹ ਸਾਡਾ ਘਰ ਆ, ਉਹ ਮਨਜੀਤ ਦਾ ਸਕੂਟਰ ਆ, ਠੀਕ ਹੈ, ਉਹਦੇ ਬਾਰੇ ਨਿਸ਼ਚਿਤ ਹੈ। ਜਦੋਂ ਅਸੀਂ ਵਾਕ ਵਿੱਚ ਇਹ ਜਾਂ ਉਹ ਸ਼ਬਦ ਉਸ ਸਮੇਂ ਵਰਤੇ ਜਾਣ ਜਦੋਂ ਉਹਨਾਂ ਦੀ ਥਾਂ ਪਹਿਲਾਂ ਨਾਮ ਸ਼ਬਦ ਦੀ ਵਰਤੋਂ ਹੋ ਚੁੱਕੀ ਹੋਵੇ, ਇਹ ਜਾਂ ਉਹ ਫੁਰਕ ਪੁਰਖਵਾਚਕ ਪੜਨਾਂਵ ਹੁੰਦੇ ਹਨ। ਜਿਵੇਂ ਬੀਰਬਲ ਰਾਜਾ ਅਕਬਰ ਦੇ ਨੌ ਰਤਨਾਂ ਵਿੱਚੋਂ ਇੱਕ ਸੀ, ਉਹ ਬੜਾ ਹਾਜ਼ਰ ਜਵਾਬ ਸੀ। ਜਿਹੜੇ ਬੇਟਾ ਪੁਰਖ ਦੇ ਲਈ ਵਰਤੇ ਜਾਂਦੇ ਕਿਸੇ ਦੇ ਲਈ, ਠੀਕ ਹੈ, ਪਹਿਲਾਂ ਨਾਮ ਦੀ ਵਰਤੋਂ ਹੋ ਚੁੱਕੀ ਹੋਵੇ, ਫਿਰ ਉਹਨੂੰ ਕੀ ਕਹਿ ਦਿੰਦੇ ਆ? ਪੁਰਖਵਾਚਕ ਪੜਨਾਂਵ, ਠੀਕ ਹੈ। ਇੱਥੇ ਉਹ ਸ਼ਬਦ ਪੁਰਖਵਾਚਕ ਪੜਨਾਂਵ ਆ। ਅੱਗੇ ਆ ਗਿਆ ਬੇਟਾ ਅਨਿਸ਼ਚੈਵਾਚਕ ਪੜਨਾਂਵ। ਤਾਂ ਉਹ ਪੜਨਾਂਵ ਜਿਹੜੇ ਕਿਸੇ ਚੀਜ਼ ਦਾ ਅੰਦਾਜ਼ਾ ਤਾਂ ਦੱਸਣ ਪਰ ਸਹੀ ਗਿਣਤੀ ਨਾ ਦੱਸਣ, ਉਹ ਅਨਿਸ਼ਚੈਵਾਚਕ ਪੜਨਾਂਵ ਹੁੰਦੇ। ਜਿਵੇਂ ਕਈ, ਕੋਈ ਵਿਰਲਾ, ਅਨੇਕਾਂ, ਕੁਝ ਹੋਰ, ਕੁਝ ਹੋਰ, ਅਨੇਕ, ਬਹੁਤੇ, ਸਾਰੇ, ਬਹੁਤ ਸਾਰੇ, ਕੁਝ ਕੁ, ਸਰਬੱਤ ਆਦਿ। ਠੀਕ ਹੈ, ਸਾਰੇ ਹੀ ਹਾਜ਼ਰ ਸਨ ਪਰ ਕੁਸਕਿਆ ਕੋਈ ਨਾ। ਠੀਕ ਹੈ, ਇਹਦੇ ਵਿੱਚ ਬੇਟਾ ਗਿਣਤੀ ਨਹੀਂ ਸ਼ੋ ਹੁੰਦੀ ਪਈ, ਤਾਂ ਠੀਕ ਹੈ, ਅਨਿਸ਼ਚਿਤ ਹੈ। ਅੱਗੇ ਆ ਗਿਆ ਸੰਬੰਧਵਾਚਕ ਪੜਨਾਂਵ। ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਤੇ ਆ ਕੇ ਦੋ ਵਾਕਾਂ ਨੂੰ ਜੋੜਨ ਦਾ ਕੰਮ ਕਰੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਹਿੰਦੇ। ਜਿਵੇਂ ਜੋ, ਸੋ, ਜਿਹੜਾ, ਜਿਸ, ਜਿਸ ਕਿਸੇ ਆਦਿ। ਜੋ ਕਰੇਗਾ ਸੋ ਭਰੇਗਾ, ਇੱਥੇ ਜੋ ਤੇ ਸੋ, ਠੀਕ ਹੈ, ਸੰਬੰਧਵਾਚਕ ਪੜਨਾਂਵ ਹੈਗੇ ਆ। ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਹੈ, ਠੀਕ ਹੈ, ਜਿਹੜਾ। ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਉਹਨਾਂ ਰਾਹੀਂ ਕੁਝ ਪੁੱਛਿਆ ਵੀ ਗਿਆ ਹੋਵੇ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਕਿਹੜਾ, ਕੌਣ, ਕਿਵੇਂ, ਕੀ, ਕਿਸਨੇ, ਕਿਹਨੂੰ, ਕੀ ਕੁਝ ਆਦਿ। ਤਾਂ ਜਮਾਤ ਵਿੱਚ ਕੌਣ ਰੌਲਾ ਪਾ ਰਿਹਾ ਹੈ, ਠੀਕ ਹੈ, ਪ੍ਰਸ਼ਨਵਾਚਕ ਵੀ ਹੋ ਗਿਆ। ਤੇ ਤੁਹਾਨੂੰ ਇਹ ਗੱਲ ਕਿਸ ਨੇ ਕਿਸ ਨੇ ਦੱਸੀ, ਠੀਕ ਹੈ ਬੇਟਾ, ਤਾਂ ਇਹਨੂੰ ਕੀ ਕਹਿ ਦਿੰਦੇ ਆ? ਪ੍ਰਸ਼ਨਵਾਚਕ ਪੜਨਾਂਵ। ਤਾਂ ਕੁਐਸਚਨ ਵੀ ਹੁੰਦਾ ਤੇ ਪੜਨਾਂਵ ਵੀ ਹੁੰਦਾ ਆ। ਤੇ ਸੋ ਬੇਟਾ ਇਹ ਸੀਗੇ ਪੜਨਾਂਵ ਦੀਆਂ ਛੇ ਕਿਸਮਾਂ। ਅੱਗੇ ਆਪਾਂ ਵਿਸ਼ੇਸ਼ਣ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।